ਮਾਰਾ ਸ਼ੋਸ਼ਾ ਹੀ ਹੋ ਗਿਆ, ਜਿਸ ਤਰ੍ਹਾਂ ਹੁਣ ਆਹ ਨਿੱਕੇ ਨਿੱਕੇ ਜਵਾਕ ਵੀ ਯਾਰ, ਜਿਸ ਤਰ੍ਹਾਂ ਬੱਚੇ ਹੁੰਦੇ ਸਕੂਲ ਦੇ ਬੱਚੇ ਲਾ ਲਈਏ ਆਪਾਂ, ਵੀ ਉਹ ਆਹ ਫੀਮ ਫੂਮ ਦਾ ਤੇ ਸ਼ੋਸ਼ਾ ਹੀ ਹੋ ਗਿਆ ਹਨਾ।
ਇਹ ਭਾਜੀ
ਜਿਸ ਤਰ੍ਹਾਂ ਹੁਣ ਮੰਨ ਕੇ ਚੱਲ ਫੀਮ ਨੂੰ ਤੇ ਫੀਮ ਹੋ ਗਈ, ਬੀਅਰ ਹੋ ਗਈ, ਤੇ ਇਹਨੂੰ ਤੇ ਨਸ਼ਾ ਨਹੀਂ ਕਹਿੰਦੇ।
ਆਮ ਹੀ ਹੋ ਗਈ ਇਹ ਤੇ, ਇਹਦੇ ਆਮ ਨਸ਼ਾ ਹੋ ਗਿਆ ਇਹਦੇ ਇੱਕ।
ਸੋਸ਼ਲ ਮੀਡੀਆ ਨੇ ਨਾ ਬੜਾ ਕੰਮ ਖਰਾਬ ਕਰਤਾ।
ਹਨਾ?
ਹਾਂ, ਹੁਣ ਮੈਡੀਕਲ ਸਟੋਰਾਂ ਦੇ ਵੇਖੋ, 15-15 ਸਾਲਾਂ ਦੇ ਜਵਾਕ।
ਨਹੀਂ ਯਾਰ, ਮੇਰੀ ਗੱਲ ਸੁਣੋ।
ਟਰਾਮਾਡੋਲ।
ਇੱਕ ਹਿੱਸਾ ਪਾਈ।
ਭਲਵਾਨ ਜੀ, ਨਾਲੇ ਅਨਮੋਲ ਦੀ ਜਿਹੜੀ ਵੀਡੀਓ ਦੇ ਵਿੱਚ ਆਪਣੀ ਆਡੀਅੰਸ ਨੇ, ਤੁਹਾਡੇ ਫੈਨਾਂ ਨੇ ਡਿਮਾਂਡ ਕੀਤੀ ਸੀ, ਤੇ ਉਹਦਾ ਆਇਆ ਕਿ ਤੁਹਾਨੂੰ ਫੋਨ ਵਗੈਰਾ?
ਅਨਮੋਲ ਕਵਾਤਰੇ ਦਾ?
ਹਾਂਜੀ।
ਆਇਆ ਸੀ ਮੈਸੇਜ ਅੱਜ ਉਹਦਾ।
ਅੱਛਾ।
ਨਾਲੇ ਆਪਾਂ ਜਿਹੜਾ ਕੇਸ ਕੀਤਾ ਸੀ ਨਾ ਉਹਨਾਂ ਤੇ, ਸਕੂਲ ਤੇ, ਉਹਦੀ ਵੀ ਤਰੀਕ ਆ।
ਹਾਂਜੀ। ਹਾਂਜੀ। ਅੱਛਾ।
ਉਹ ਜੱਜ ਨੇ ਕੱਢੇ ਉਹਨਾਂ ਦੇ ਵਾਰੰਟ ਵੀ, ਵਾਰੰਟ ਜੇ ਕੱਢ ਦਿੰਦਾ, ਕੀ ਕੱਢ ਦਿੰਦਾ?
ਹਾਂਜੀ, ਸੰਮਨ ਜਾਂ
ਸੰਮਨ ਜੇ ਕੱਢੇ ਉਹ। ਕਿੰਨੇ ਵਜੇ ਤੁਰੇ ਘਰੋਂ?
ਤੁਰੇ ਤੇ ਭਲਵਾਨ ਜੀ ਨਹੀਂ, ਅਸੀਂ 3 ਵਜੇ ਤੁਰੇ ਹਾਂ, ਥੋੜਾ ਲੇਟ ਹੋ ਗਿਆ।
ਲੇਟ ਤੁਰੇ ਜੇ? 3 ਵਜੇ ਤੋਂ ਤੇ ਹੁਣ?
ਇਹ 4 ਵਜੇ ਸਰਹਾਲੀ ਆਇਆ।
ਕੌਣ, ਲਾਡੀ?
ਹਾਂਜੀ।
ਅੱਛਾ, ਤੁਸੀਂ ਫਿਰ ਟਾਈਮ ਨਾਲ ਤੁਰ ਪਏ ਜੇ।
ਹਾਂਜੀ।
ਮੈਂ ਤੇ ਕੁੜੇ ਇਦਾਂ ਹੀ ਤਿਆਰ ਹੀ ਰਹਿਣਾ ਇੱਕ ਹਿਸਾਬ ਦਾ ਤੇ ਸਵੇਰ ਤੋਂ ਹੀ।
ਤਿਆਰ ਰਹਿਣਾ ਚਾਹੀਦਾ ਭਲਵਾਨ ਜੀ।
ਉਹ ਨਹੀਂ, ਮੇਰਾ ਇਦਾਂ ਚੱਕਰ ਹੈ ਨਾ, ਦੂਜਾ ਆਏ ਗਿਆ ਬੜਾ ਰਹਿੰਦਾ ਵਾ।
ਹਾਂਜੀ।
ਜੇ ਹੁਣ ਘਰੇ ਜੇ ਕੋਈ ਆ ਗਿਆ, ਜੇ ਆਪਾਂ ਨਹੀਂ ਮਿਲਦੇ ਤੇ ਉਹਨਾਂ ਕਹਿਣਾ ਭਲਵਾਨ ਆਕੜ ਕਰਦਾ ਈ।
ਬਿਲਕੁਲ ਭਲਵਾਨ ਜੀ।
ਤੇ ਜ਼ਿੰਮੇਵਾਰੀ ਬੜੀ ਬਣ ਜਾਂਦੀ ਕਿਸੇ ਦੇ ਨਾਲ ਬੋਲਣ ਦਾ, ਹਨਾ, ਤਰੀਕਾ। ਮੈਂ ਗੁੱਸੇ 'ਚ ਨਹੀਂ ਬੋਲ ਸਕਦਾ ਕਿਸੇ ਨੂੰ ਵੀ।
ਹਾਂਜੀ।
ਜਿਹਦੇ ਨਾਲ ਵੀ ਜੇ ਮਾੜਾ ਮੋਟਾ, ਚਲੋ ਬੰਦਾ ਰੱਬ ਥੋੜੀ ਹੈ, ਕਈ ਵਾਰ ਬੰਦੇ ਨੂੰ ਵੈਸੇ ਮੂਡ ਨਹੀਂ ਸਹੀ ਹੁੰਦਾ, ਐਪਸੈਟ ਹੁੰਦਾ ਨਾ।
ਹਾਂਜੀ।
ਕਈ ਵਾਰ ਮੇਰਾ ਮੂਡ ਵੈਸੇ ਐਪਸੈਟ ਹੋਣਾ, ਜੱਪ ਦੇ ਇਨਫੈਕਸ਼ਨ ਜਿਹੀ ਵਧੀ ਆ।
ਅੱਛਾ।
ਥੋੜੀ ਜਿਹਾ ਮੇਰਾ ਮੂਡ ਨਹੀਂ ਠੀਕ ਯਾਰ।
ਇਨਫੈਕਸ਼ਨ ਭਾਜੀ ਕਿਵੇਂ ਮਤਲਬ ਕਿ?
ਉਹ ਜਦੋਂ ਉਹਦੇ ਪਾਈਪ ਹੈ ਨਾ ਅੰਦਰ, ਉਹਦੇ ਨਾਲ ਬੁਖਾਰ ਚੜ੍ਹਨਾ ਉਹਨੂੰ ਹੋ ਜਾਂਦਾ, ਚੜ੍ਹਨ ਲੱਗ ਪੈਂਦਾ।
ਹਾਂਜੀ। ਅੱਛਾ।
ਜਦੋਂ ਉਹ ਬੁਖਾਰ ਚੜ੍ਹਦਾ ਕਿ ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਅੰਦਰ ਉਹਦੇ।
ਅੱਛਾ, ਅੱਛਾ।
ਬੁਖਾਰ ਤਾਂਹੀਓ ਫਿਰ ਲੱਥ ਗਿਆ, ਚੜ੍ਹ ਗਿਆ, ਲੱਥ ਗਿਆ, ਚੜ੍ਹ ਗਿਆ, ਏਦਾਂ ਹੋਣ ਲੱਗ ਪੈਂਦਾ ਵਿਚਾਰੇ ਦੇ। ਤਾਂਹੀਓ ਉਹਦੇ ਸਿਹਤ ਨਹੀਂ ਬਣਦੀ ਉਹਦੀ, ਲਿੱਸਾ ਹੁੰਦਾ ਜਾਂਦਾ ਕੁੜੇ। ਉਹਦੇ ਕਰਕੇ ਟੈਨਸ਼ਨ ਬੜੀ ਰਹਿੰਦੀ ਦਿਮਾਗ ਤੇ ਕਈ ਵਾਰ। ਬਸ ਇਦਾਂ ਹੀ ਫਿਰ ਤੈਨੂੰ ਪਤਾ ਚੱਲੀ ਜਾਂਦਾ ਹਨਾ।
ਹਾਂਜੀ।
ਟੈਨਸ਼ਨ ਬੜੀ ਆਉਂਦੀ ਹੈ ਤੇ ਬਾਕੀ ਬਾਬਾ ਕਰੇ ਮਿਹਰ ਯਾਰ, ਠੀਕ ਹੋ ਗਿਆ ਨਾ ਜੋ।
ਬਾਅਦ ਚੋਂ ਭਲਵਾਨ ਜੀ ਹੋਈ ਨਹੀਂ ਪੀਜੀ ਵਾਲਿਆਂ ਨਾਲ ਗੱਲ ਬਾਤ ਜਿਹੜੀ ਤੁਸੀਂ ਕਹਿੰਦੇ?
ਉਹ ਯਾਰ, ਉਹ ਫੋਨ ਨਹੀਂ ਕਰਨ ਦਾ, ਤੇ ਕੀ ਕਰੀਏ ਹੁਣ? ਹੁਣ ਫੇਰ ਜਾਣਾ ਪੈਣਾ ਉੱਥੇ, ਲੈ ਕੇ ਆਪਾਂ ਨੂੰ ਫੇਰ ਅਪਾਇੰਟਮੈਂਟ ਦੇਣਗੇ।
ਹਾਂਜੀ।
ਹੁਣ ਕੋਈ ਨਾ ਕੋਈ ਬੰਦਾ ਪਾਉਣੇ ਆ ਵਿੱਚ ਕੋਈ ਨਾ ਕੋਈ। ਹੁਣ ਆਪਣੇ ਚਾਰ ਪੰਜ ਉਹਨਾਂ ਨੇ ਜਿਹੜਾ ਟਾਈਮ ਦਿੱਤਾ ਸੀ ਲੰਘ ਗਿਆ।
ਹਾਂਜੀ।
ਤੇ ਮੰਨ ਕੇ ਚੱਲ ਗਈ ਪਹਿਲੋਂ ਉਹਨਾਂ ਟਾਈਮ ਦਿੱਤਾ, ਹੁਣ ਵੀ ਆਹ ਟਾਈਮ ਲੰਘ ਗਿਆ ਉਹਨਾਂ ਦਿੱਤਾ ਸੀ।
ਹਾਂਜੀ।
ਹੁਣ ਮੇਰਾ ਇਰਾਦਾ ਕਿ ਜਾਂ ਇੱਕ ਦੋ ਦਿਨਾਂ ਤੱਕ ਜਾਂਦੇ ਆ ਲੈ ਕੇ।
ਹਾਂਜੀ।
ਫੇਰ ਹੁਣ ਬਾਬਾ ਸੁੱਖ ਰੱਖੇ, ਮਾਮਾ ਹੁਣ ਕਰ ਦੇਣ। ਹੁਣ ਫੇਰ ਲੱਭਣਾ ਹੀ ਪੈਣਾ ਬੰਦਾ ਹੀ ਕੋਈ, ਲੱਭਾਂਗੇ ਫੇਰ ਹੀ ਆ।
ਬਿਲਕੁਲ ਭਲਵਾਨ ਜੀ।
ਹਨਾ?
ਕੀ ਤੈਨੂੰ ਪਤਾ ਹੀ ਆ, ਜਦੋਂ ਟੈਨਸ਼ਨ ਜਿਹੀ ਹੋਵੇ ਨਾ, ਫਿਰ ਚੰਗਾ ਨਹੀਂ ਲੱਗਦਾ ਕੋਈ।
ਨਹੀਂ ਲੱਗਦਾ ਭਲਵਾਨ ਜੀ।
ਕਜਾ ਗੱਭਰੂ ਹੋ ਜਾਣਾ ਸੀ ਹੁਣ ਨੂੰ ਉਹਨੇ।
ਹਾਂਜੀ।
ਕਿਉਂਕਿ 11ਵਾਂ ਸਾਲ ਲੱਗ ਗਿਆ ਸੀ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ, ਤੇ ਨਾਲੇ ਆਪਾਂ ਜਿਹੜਾ ਕੇਸ ਕੀਤਾ ਸੀ ਨਾ ਉਹਨਾਂ ਤੇ, ਸਕੂਲ ਤੇ, ਉਹਦੀ ਵੀ ਤਰੀਕ ਆ।
ਹਾਂਜੀ। ਹਾਂਜੀ। ਅੱਛਾ।
ਉਹ ਜੱਜ ਨੇ ਕੱਢੇ ਉਹਨਾਂ ਦੇ ਵਾਰੰਟ ਵੀ, ਵਾਰੰਟ ਜੇ ਕੱਢ ਦਿੰਦਾ, ਕੀ ਕੱਢ ਦਿੰਦਾ?
ਹਾਂਜੀ, ਸੰਮਨ ਜਾਂ
ਸੰਮਨ ਜੇ ਕੱਢੇ ਉਹ ਵੀ ਉਹਨਾਂ ਕਿਹਾ ਵੀ ਨਾਲ ਜੱਪ ਨੂੰ ਲੈ ਕੇ ਆਓ ਉੱਥੇ।
ਹਾਂਜੀ।
ਗਵਾਹੀ ਪਊਗੀ ਨਾ ਉਹਦੀ।
ਅੱਛਾ।
ਫਿਰ ਆਪਾਂ ਹੁਣ ਜਾ ਕੇ ਦੱਸਾਂਗੇ ਵੀ ਆਹ ਕੀਤਾ ਸਕੂਲ ਨੇ ਸਾਰਾ ਕਾਰਾ। ਉਹਦੇ ਚਲੋ ਆਪਾਂ ਰਿਪੋਰਟ ਵੀ ਦਿੱਤੀ, ਜਿਹੜੇ FIR ਲਿਖਾਈ, ਉਹਦੇ 'ਚ ਤੇ ਲਿਖਿਆ ਸਾਰਾ ਕੁਝ ਹੀ ਵੀ ਆਹ ਚੱਕਰ ਹੋਇਆ ਹਨਾ।
ਹਾਂਜੀ।
ਵੀ ਫਿਰ ਆਪਾਂ ਰਿਪੋਰਟਾਂ ਰਪਾਟਾਂ ਲੈ ਕੇ ਜਾਵਾਂਗੇ ਸਾਰੀਆਂ ਆਪਦੀਆਂ ਨਾਲ।
ਹਾਂਜੀ।
ਹਾਂ। ਬਾਕੀ ਜੇ ਆਪਾਂ ਸੋਚੀਏ, ਇੱਕ ਬੱਚੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਉਹਨਾਂ ਨੇ, ਨਿੱਕੀ ਮੋਟੀ ਗੱਲ ਨਹੀਂ ਹੈਗੀ ਵੀ ਇਹ ਨਿੱਕੀ ਮੋਟੀ ਗੱਲ ਆ।
ਹਾਂਜੀ।
ਕਿ ਬੱਚੇ ਦਾ ਇੱਕ ਫਿਊਚਰ ਖਰਾਬ ਕਰਨ ਦੇ ਕਤਾਰ ਤੇ ਇਹਨਾਂ ਲਿਆ ਕੇ ਡੱਕਤਾ ਕੰਮ। ਹੁਣ ਚਲੋ ਬਾਕੀ ਵਾਹਿਗੁਰੂ ਨੇ ਕਿਰਪਾ ਕਰਤੀ, ਪਰ ਸਕੂਲ ਵਾਲਿਆਂ ਨੇ ਕਸਰ ਥੋੜ੍ਹੀ ਛੱਡੀ ਕੋਈ ਕਿ ਬੱਚਾ, ਇਹ ਤੁਸੀਂ ਮੰਨ ਕੇ ਚੱਲੋ ਕਿ ਬੱਚਾ ਡਿੱਗ ਕਿੱਦਾਂ ਪਿਆ ਬੱਸ ਤੋਂ, ਇੱਕ ਅਣਗਹਿਲੀ ਦੇ ਕਾਰਨ ਹੀ ਡਿੱਗਾ ਵਾ। ਵੀ ਇਹ ਕਿੱਦਾਂ ਹੋ ਸਕਦਾ ਕਿ ਬੱਸ ਦੇ ਵਿੱਚੋਂ ਬੱਚਾ ਡਿੱਗ ਪਏ?
ਹਾਂਜੀ।
ਹੁਣ ਇੱਕ ਦਿਨ ਵੇਖੀ ਉਹ ਬੱਸ ਝੋਨੇ 'ਚ ਸੁੱਟੀ ਫਿਰਦੇ ਸੀ ਬੱਚਿਆਂ ਵਾਲੀ।
ਹਾਂਜੀ।
ਤੇ ਉਹ ਸ਼ਰਾਬ ਨਾਲ ਰੱਜਿਆ ਸੀ ਆਪ ਉਹ।
ਹਾਂਜੀ।
ਇੱਕ ਤੇ ਮੈਨੂੰ ਸਰਕਾਰ ਦੀ ਨਹੀਂ ਸਮਝ ਆਉਂਦੀ ਵੀ ਜਿਹੜੇ ਬੱਚਿਆਂ ਦੇ ਧਿਆਨ ਦੇਣਾ, ਸਕੂਲ ਵਾਲੀਆਂ ਬੱਸਾਂ ਤੇ ਧਿਆਨ ਦਿਓ। ਕੋਈ ਆਪਣੇ ਜ਼ਿਲ੍ਹੇ ਦਾ DC ਆ ਜਿਹੜਾ, ਉਹਨੂੰ ਚਾਹੀਦਾ ਵਾ ਵੀ ਜਿਹੜੇ ਬੱਚੇ ਆ, ਜ਼ਿਲ੍ਹੇ ਦਾ ਹੀ DC ਹੁੰਦਾ ਨਾ, ਆਪਣੇ ਜ਼ਿਲ੍ਹੇ ਦੇ ਸਾਰਿਆਂ ਇੰਚਾਰਜ ਆ ਨਾ।
ਹਾਂਜੀ। ਹਾਂਜੀ।
ਉਹ ਤੋਂ ਬਾਅਦ SSP ਕੋਲ ਆਉਂਦਾ ਵਾ ਸਾਰਾ ਕੁਝ।
ਹਾਂਜੀ।
ਸਕੂਲਾਂ ਦੇ ਰਿਕਾਰਡ ਵੇਖਣੇ ਚਾਹੀਦੇ ਆ ਵੀ ਬੱਸਾਂ ਕਿੱਦਾਂ ਦੀਆਂ ਲੱਗੀਆਂ ਵਾ, ਕੀ ਹਿਸਾਬ ਕਿਤਾਬ ਆ। ਬੱਚੇ ਆਉਣ ਵਾਲਾ ਭਵਿੱਖ ਆ ਆਪਣਾ।
ਹਾਂਜੀ।
ਨਿੱਕੀ ਮੋਟੀ ਚੀਜ਼ ਥੋੜ੍ਹੀ ਆ।
ਬਿਲਕੁਲ ਭਲਵਾਨ ਜੀ।
ਬੱਚਿਆਂ ਨੇ ਕਿਸੇ ਨੇ DC ਬਣਨਾ, ਕਿਸੇ ਨੇ SSP ਬਣਨਾ, ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਕੁਝ ਬਣਨਾ।
ਹਾਂਜੀ।
ਤੇ ਜੇ ਬੱਚੇ ਹੀ ਆਪਣੇ ਸੇਫ ਨਹੀਂ ਹੈ ਤੇ ਸੇਫ ਕੌਣ ਹੈ ਫਿਰ?
ਹਾਂਜੀ, ਬਿਲਕੁਲ ਭਲਵਾਨ ਜੀ।
ਹਨਾ?
ਬਿਲਕੁਲ।
ਤੇ ਹੁਣ ਇਹ ਸੋਚਣਾ ਚਾਹੀਦਾ, ਮੈਂ ਤਾਂ ਕਹਿੰਦਾ ਮੇਨ ਇਹੋ ਸਕੂਲਾਂ ਦੇ ਵਿੱਚ ਹੀ ਹਦਾਇਤ ਹੋਵੇ ਵੀ ਜਿਹੜੇ ਬੱਚੇ ਆ ਨਾ, ਉਹਨਾਂ ਦੀਆਂ ਬੱਸਾਂ ਜਿਹੜੀਆਂ ਤੁਰਦੀਆਂ ਵਾ ਜਦੋਂ, ਉਦੋਂ ਹੀ ਧਿਆਨ ਰੱਖਣ। ਵੇਖ, ਚੌਥਾ ਸਾਲ ਲੱਗ ਗਿਆ ਯਾਰ ਕਿ ਆਹ 20 ਤਰੀਕ ਨੂੰ ਨਾ, ਚੌਥਾ ਸਾਲ ਲੱਗ ਜਾਣਾ, 3 ਸਾਲ ਪੂਰੇ ਹੋ ਗਏ ਜੱਪ ਨੂੰ।
ਹਾਂਜੀ।
ਤੇ ਉਹਦਾ ਜਿਹੜਾ ਬਚਪਨ ਆ, ਜਿਹੜਾ ਉਹਨੇ ਖੇਡਣਾ ਕੁੱਦਣਾ ਸੀ, ਸਾਰੀ ਡੰਡ ਲਾਤੀ ਨਾ ਉਹਦੇ ਬਚਪਨ ਦੀ ਇਹਨਾਂ ਨੇ।
ਬਿਲਕੁਲ ਭਲਵਾਨ ਜੀ।
ਨਿੱਕੇ ਜਿਹੇ ਦੇ ਹੱਥ 'ਚ ਉਹਨੇ ਬੈਟ ਬਾਲ ਫੜਨਾ ਸੀ ਜਾਂ ਖੇਡਣਾ ਸੀ ਤੇ ਉਹਦੇ ਹੱਥ 'ਚ ਲਿਫਾਫਾ ਫੜਾਇਆ ਇਹਨੂੰ।
ਹਾਂਜੀ ਭਲਵਾਨ ਜੀ।
ਹੈਂ, ਵੀ ਕੀ ਇਹਨਾਂ ਨੂੰ ਬੰਦਾ ਕਵੇ, ਇਹਨਾਂ ਨੂੰ ਕੀ ਨਾ ਕਵੇ ਯਾਰ। ਇੰਨਾ ਜ਼ਿਆਦਾ ਮਨ ਕੇ ਯਾਰ ਦੁਖੀ ਹੁੰਦਾ ਨਾ ਕਿ ਕੀ ਯਾਰ, ਕੀ ਕਰਾਂਗੇ, ਸਮਝ ਨਹੀਂ ਆਉਂਦੀ ਕੋਈ ਵੀ। ਆਪਣਾ ਬੱਚੇ ਆ ਜਿਹੜੇ, ਆਪਣਾ ਭਵਿੱਖ ਆ ਆਉਣ ਵਾਲਾ, ਵੀ ਜੇ ਇਹੋ ਹੀ ਨਹੀਂ ਸੇਫ ਤੇ ਫਿਰ ਹੁਣ ਸੇਫ ਕੀ ਹੋਣਾ ਆਪਣਾ।
ਨਾਲੇ ਸਕੂਲ ਵਾਲੇ ਇੰਨੀਆਂ ਇੰਨੀਆਂ ਫੀਸਾਂ ਲੈਂਦੇ ਜੇ ਯਾਰ ਤੁਸੀਂ। ਇੱਕ ਜੇ ਮੰਨ ਕੇ ਚੱਲੋ ਡਰਾਈਵਰ ਰੱਖਿਆ ਕੋਈ ਵੀ, ਇੱਕ ਹਿੱਸਾ ਪਾਈ।
ਭਲਵਾਨ ਜੀ, ਨਾਲੇ ਅਨਮੋਲ ਦੀ ਜਿਹੜੀ ਵੀਡੀਓ ਦੇ ਵਿੱਚ ਆਪਣੀ ਆਡੀਅੰਸ ਨੇ, ਤੁਹਾਡੇ ਫੈਨਾਂ ਨੇ ਡਿਮਾਂਡ ਕੀਤੀ ਸੀ, ਤੇ ਉਹਦਾ ਆਇਆ ਕਿ ਤੁਹਾਨੂੰ ਫੋਨ ਵਗੈਰਾ?
ਅਨਮੋਲ ਕਵਾਤਰੇ ਦਾ?
ਹਾਂਜੀ।
ਆਇਆ ਸੀ ਮੈਸੇਜ ਅੱਜ ਉਹਦਾ।
ਅੱਛਾ।
ਗੱਲ ਵੀ ਹੋਈ ਉਹਦੇ ਨਾਲ ਫੋਨ ਤੇ।
ਹਾਂਜੀ।
ਤੇ ਦੂਜਾ ਮਰਾ ਮੈਂ ਕਿਹਾ ਅਜੇ ਤੇ ਮੈਚ ਚੱਲਣ ਡਿਆ ਤੇ ਦੂਜਾ ਜਿੱਦਣ ਆਪਾਂ ਫ੍ਰੀ ਹੋਏ ਨਾ, ਕਹਿੰਦਾ ਹਫ਼ਤਾ ਪਹਿਲੋਂ ਦੱਸ ਦਿਓ, ਪੋਡਕਾਸਟ ਕਰਨੀ ਆ, ਵੀ ਵਧੀਆ ਨਾ ਬੰਦਾ ਉਹ।
ਹਾਂਜੀ।
ਤੇ ਆਪਾਂ ਨੂੰ ਵੀ ਜਾਣਾ ਚਾਹੀਦਾ। ਇੱਕ ਮੈਂ ਵੀ ਉਹਦਾ ਫੈਨ ਆ ਯਾਰ।
ਅੱਛਾ।
ਉਹ ਜਿਹੜਾ ਕੰਮ ਕਰਦਾ ਨਾ ਉਹ।
ਹਾਂਜੀ।
ਵੀ ਵੇਖ ਲਾ ਕਿੰਨੀਆਂ ਸੰਸਥਾ ਬਣੀਆਂ, ਕਿੰਨੇ ਆ ਸਮਾਜ ਸੇਵਕ ਆਏ ਅੱਗੇ।
ਹਾਂਜੀ।
ਵੀ ਕਿੰਨੇ ਜ਼ਿਆਦੇ ਸਾਰੇ ਵੀ ਦੂਜਾ ਮਰਾ ਟਿਕਿਆ ਨਹੀਂ ਕੋਈ ਵੀ।
ਹਾਂਜੀ।
ਵੀ ਕਿੰਨੇ ਕਿੰਨੇ ਸੇਵਾ ਕਰਦੇ ਸੀ ਸਾਰੇ, ਹਨਾ।
ਹਾਂਜੀ।
ਵੀ ਟਿਕਿਆ ਤੇ ਇਹੋ ਟਿਕਿਆ, ਇਮਾਨਦਾਰ ਬੰਦਾ ਹੀ ਟਿਕਦਾ ਲੌਂਗ ਟਾਈਮ, ਹਨਾ।
ਬਿਲਕੁਲ ਭਲਵਾਨ ਜੀ।
ਤੇ ਨਾਲੇ ਉਹਦੀ ਸੇਵਾ ਕਰਨ ਦਾ ਤਰੀਕਾ ਬੜਾ ਵਧੀਆ ਵਾ।
ਪੈਸੇ ਨਹੀਂ ਲੈਂਦੇ।
ਪੈਸੇ ਹੱਥ ਨਹੀਂ ਲਾਉਂਦਾ ਪੈਸੇ ਨੂੰ।
ਹਾਂਜੀ।
ਵੀ ਉਹਨੇ ਜਿਹੜਾ ਵੀ ਕੋਈ ਪੈਸੇ ਵਾਲਾ ਉਹ ਬੰਦਾ ਉਹਦੇ ਸਾਹਮਣੇ ਮਿਲਾ ਦੇਣਾ ਤੇ ਉਹ ਉਹਤੋਂ ਸੇਵਾ ਕਰਵਾ ਦੇਣੀ। ਇਹ ਚੀਜ਼ ਵਧੀਆ ਲੱਗੀ ਉਹਦੀ, ਹਨਾ।
ਹਾਂਜੀ।
ਕਿਉਂਕਿ ਕੋਈ ਵੀ ਲੌਂਗ ਟਰਮ ਚੱਲਦਾ ਨਾ ਕੋਈ ਵੀ, ਉਹ ਇਮਾਨਦਾਰ ਬੰਦਾ ਹੀ ਲੰਮੀ ਚੱਲ ਸਕਦਾ।
ਬਿਲਕੁਲ ਭਲਵਾਨ ਜੀ।
ਜਿਹੜਾ ਖਾਣ ਵਾਲਾ ਉਹਨੇ ਇੱਕ ਦਿਨ ਤੇ ਫੜਿਆ ਹੀ ਜਾਣਾ, ਜਿੱਦਾਂ ਕਹਿੰਦੇ ਹੁੰਦੇ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ।
ਹਾਂਜੀ।
ਤੇ ਉਹਨੇ ਖਾਣ ਵਾਲੇ ਨੇ ਤੇ ਕਾਬੂ ਆ ਹੀ ਜਾਣਾ, ਕਿਤੇ ਨਾ ਕਿਤੇ ਆ ਜਾਊਗਾ।
ਬਿਲਕੁਲ ਭਲਵਾਨ ਜੀ।
ਤੇ ਵੈਸੇ ਵਧੀਆ ਮੁੰਡਾ, ਵਧੀਆ ਕੰਮ ਕਰਦਾ।
ਕਿਤਨਾ ਭਲਵਾਨ ਜੀ, ਆਹ ਵਾਲੇ ਮਹੀਨੇ ਦੇਖਣ ਨੂੰ ਮਿਲ ਜੂਗਾ ਕਿ ਅਗਲੇ?
ਇਸ ਮਹੀਨੇ ਦੇ ਵਿੱਚ ਆਪਾਂ ਮੈਚਾਂ ਦਾ ਲਾ ਲੈਣਾ ਹਿਸਾਬ।
ਹਾਂਜੀ।
ਜਿੱਦਣ ਆਪਣੇ ਤੋਂ 2 ਦਿਨ ਛੁੱਟੀ ਹੋਈ, ਤੇ ਉਦਣ ਆਪਾਂ ਚੱਲ ਜਾਣਾ।
ਹਾਂਜੀ। ਠੀਕ ਆ ਭਲਵਾਨ ਜੀ।
ਹਾਂ, ਹਫ਼ਤੇ ਦੇ ਵਿੱਚ ਵਿੱਚ ਆਪਾਂ ਉਹਨੂੰ ਦੱਸ ਦੇਣਾ ਵੀ ਐਸ ਤਰੀਕ ਨੂੰ ਅਸੀਂ ਆਵਾਂਗੇ।
ਠੀਕ।
ਤੇ ਉਹ ਕਹਿੰਦਾ ਵੀ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਮੈਨੂੰ ਦੱਸ ਦਿਓ।
ਹਾਂਜੀ।
ਤੇ ਜਿੱਦਣ ਵੀ ਆਉਣਾ ਆ ਤੇ ਜ਼ਰੂਰ। ਮੈਂ ਕਿਹਾ ਜ਼ਰੂਰ ਵੀਰ ਜੀ, ਵੀ ਇਹ ਅਸੀਂ ਵੀ ਇੰਨੀ ਜੋਗੇ ਹੈਗੇ ਆ ਨਾ।
ਹਾਂਜੀ।
ਕਰਨ ਜੋਗੇ। ਬਾਕੀ ਨਹੀਂ, ਕਹਿੰਦਾ ਵੀਰ ਜੀ ਵਧੀਆ ਜੇ ਤੁਸੀਂ। ਮੈਂ ਕਿਹਾ ਮੈਨੂੰ ਤੇ ਆਪ ਤੁਸੀਂ ਆਪ ਬੜੇ ਵਧੀਆ ਲੱਗਦੇ ਜੇ।
ਹਾਂਜੀ।
ਵਾਹਵਾ 5-7 ਮਿੰਟ ਗੱਲ ਹੋਈ।
ਅੱਛਾ, ਅੱਛਾ।
ਤੇ ਮੁੜ ਕੇ ਫਿਰ ਮੈਂ ਚਲੋ ਕੋਈ ਨਹੀਂ, ਮਿਲਦੇ ਆ। ਕਹਿੰਦਾ ਠੀਕ ਹੈ ਵੀਰ ਜੀ। ਦੱਸ ਹੁਣ ਆਪਾਂ ਦੱਸਣਾ ਹੀ ਆ ਉਹਨੂੰ ਕਿੱਦਣ ਜਾਣਾ।
ਹਾਂਜੀ।
ਵਧੀਆ ਕੰਮ ਸੈੱਟ ਸੀ।
ਮੇਰੇ ਨਾਲ ਹੀ ਇੱਕ ਮੁੰਡਾ ਕੈਨੇਡਾ ਚੋਂ।
ਹਾਂ।
ਇਕੱਠੇ ਪੜ੍ਹੇ ਅਸੀਂ, ਰਣਜੀਤ।
ਅੱਛਾ।
ਉਹ ਵੀ ਬਾਅਦ ਚ ਜਾਣ ਕੇ ਗਿਆ।
ਬਾਹਰ ਚੱਲ ਗਏ।
ਉਹਦਾ ਮਤਲਬ ਉਹਦੇ ਡੈਡੀ ਐਂਡ ਤੱਕ ਉਹਨੂੰ ਆਂਹਦੇ ਰਹੇ, ਰਹਿ ਪਾ, ਰਹਿ ਪਾ।
ਹਾਂ।
ਉਹ ਆਂਹਦਾ ਨਹੀਂ ਜਾਣਾ ਬਾਹਰ।
ਬਾਹਰ ਜਾਣਾ।
ਤੇ ਹੁਣ ਆਂਹਦਾ ਨਹੀਂ, ਘਰ ਦੇ ਸੱਚੇ ਆ। ਹੁਣ ਪਛਤਾਉਂਦੇ ਆ, ਆਂਹਦੇ।
ਹੁਣ ਮੇਰਾ ਇੱਕ ਯਾਰ
ਹੁਣ ਜਿੰਨੇ ਕੁ ਉਹਨੇ ਲਾ ਕੇ ਗਏ, ਪੂਰੇ ਕਰਕੇ ਆ ਜਾਓ।
ਇੱਕ ਮੇਰਾ ਯਾਰ ਬੇਲੀ ਆ, ਸਾਲ ਹੋਇਆ ਗਏ ਨੂੰ।
ਹਾਂ। ਅੱਛਾ।
ਤੇ 25 ਲੱਖ ਲਾ ਕੇ ਗਿਆ।
ਹਾਂ।
ਉਹਦੇ ਡੈਡੀ ਨੇ ਆਖਿਆ ਕਿ ਨਾ ਜਾ, ਇੱਥੇ ਆਪਣਾ ਕੰਮ ਵਧੀਆ, 15-16 ਕਿੱਲੇ ਪੈਲੀ ਸਰਦਾ।
ਆਹੋ।
ਨਹੀਂ ਨਹੀਂ, ਮੈਂ ਜਾਣਾ। ਅੱਜ ਆ ਗਿਆ।
ਆ ਗਿਆ ਬਾਹਰੋਂ?
ਹਾਂ।
ਤੇ ਆਹ ਕਰਨ ਵੀ ਆਪਣਾ ਮੁੜਿਆ ਹੀ ਆ।
ਹਾਂ, ਇਹ
ਉਹ ਹੁਣ ਵੀ ਸਰਕਲ ਚੱਲਣ ਹੀ ਡਿਆ ਪਹਿਲਾਂ।
ਹੋਰ ਪੁੱਤ, ਕੀ ਹਾਲ ਜੇ? ਠੀਕ ਜੇ?
ਆ ਜਾਓ, ਆ ਜਾਓ, ਆ ਜਾਓ।
ਉਹ ਆ ਗਿਆ। ਅੱਜ ਵੋਟਾਂ ਨਹੀਂ ਆਂਦਾ ਪਿੰਡ।
ਹਾਂਜੀ, ਮਿੱਠੇ ਦਾ ਥੋੜਾ ਜਿਹਾ ਸ਼ੌਕੀਨ ਹੈਗਾ ਹਨਾ।
ਹਾਂਜੀ। ਆ ਰੱਖਿਆ।
ਮੇਰੇ ਤੇ ਘਰ ਦੇ ਕਹਿੰਦੇ ਤੇਰਾ ਤੇ ਬੇਸਵਾਦਾ ਕੰਮ ਹੈ ਵੀ ਤੂੰ ਤੇ ਚਾਹ ਵੀ ਮੈਂ ਫਿੱਕੀ, ਮੈਂ ਚਾਹ ਵੀ ਨਹੀਂ ਮਿੱਠੀ ਪੀਂਦਾ।
ਹਾਂਜੀ।
ਮੈਨੂੰ ਤੇ ਫਿੱਕੀ ਚੀਜ਼ ਵੀ ਮਿੱਠੀ ਲੱਗਦੀ ਹੈ।
ਉਹ ਮੈਨੂੰ ਨੀ, ਮੈਨੂੰ ਮੈਂ ਚਾਹ ਦੇ ਵਿੱਚ ਮਿੱਠਾ ਮੁੱਠਾ ਨਾ ਹੋਵੇ, ਮੈਂ ਤਾਂ ਨਹੀਂ ਪੀਂਦਾ ਕੁਛ।
ਭਾਜੀ ਪਿੱਛੇ ਤੁਸੀਂ ਜਲੇਬ ਰੱਖੇ ਆ।
ਨਹੀਂ, ਉਦਾਂ ਹੀ ਪਏ ਉਹ, ਮੈਂ ਖਾਦਾ ਨਹੀਂ, ਉਦਾਂ ਰੱਖ
ਹਾਂਜੀ।
ਭਲਵਾਨ ਨੇ ਨਹੀਂ ਖਾਦੇ, ਉਦਾਂ ਪਏ, ਉਹ ਰੱਖ ਗਿਆ ਵੀਰ ਇੱਥੇ।
ਗਿਆ ਵੀਰ। ਉਦਾਂ ਨਾ ਜਦੋਂ ਮੰਨ ਕੇ ਚੱਲ ਮੈਚ ਖੇਡਣ ਲੱਗਿਆ, ਜੇ ਆਪਾਂ ਥੋੜਾ ਜਿਹਾ ਖਾ ਲੈਣੀ ਨਾ ਉਦਾਂ ਜਲੇਬ ਜਲੂਬ ਮਿੱਠੀ ਚੀਜ਼ ਕੋਈ,
ਹਾਂਜੀ।
ਐਨਰਜੀ ਆ।
ਹਾਂਜੀ।
ਆਪਾਂ ਨੂੰ ਐਨਰਜੀ ਲੈਵਲ ਬੜਾ ਚੱਕਦਾ ਤੇ ਸਪੀਡ ਸਪੂਡ ਬੜੀ ਦਿੰਦਾ ਜੀ।
ਹਾਂਜੀ।
ਇਹ ਹੈਗਾ ਉਦਾਂ ਥੋੜਾ ਜਿਹਾ ਕਿਤੇ ਮਾੜਾ ਜਿਹਾ ਖਾ ਲੇ ਨਾ।
ਇੱਕੋ ਮਿੰਟ ਮਾੜਾ ਜਿਹਾ ਕਰ ਲਈਏ।
ਕਈ ਬੰਦੇ ਜਿਹਦਾ ਮਾਲ ਮੂਲ ਛਕਿਆ ਹੁੰਦਾ ਉਹ ਉਤੋਂ ਬੜਾ ਛਕਦਾ ਹੀ ਦੂਜਾ ਮਿੱਠਾ ਹਨਾ। ਜਾਂ ਮੇਰਾ ਛੋਛਾ ਹੀ ਹੋ ਗਿਆ। ਜਿਸ ਤਰ੍ਹਾਂ ਹੁਣ ਆ ਨਿੱਕੇ ਨਿੱਕੇ ਜਵਾਕ ਵੀ ਯਾਰ, ਜਿਸ ਤਰ੍ਹਾਂ ਬੱਚੇ ਹੁੰਦੇ ਸਕੂਲ ਦੇ ਬੱਚੇ ਲਾ ਲਈਏ ਆਪਾਂ ਵੀ ਉਹ ਆ ਫੀਮ ਫੂਮ ਦਾ ਤੇ ਛੋਛਾ ਹੀ ਹੋ ਗਿਆ ਹਨਾ।
ਪਲੇਟ ਨਹੀਂ, ਪਲੇਟ ਨਹੀਂ ਹੋਰ ਪਾਉਣੀ।
ਇਹ ਭਾਜੀ ਸੋਸ਼ਲ
ਜਿਸ ਤਰ੍ਹਾਂ ਹੁਣ ਮੰਨ ਕੇ ਚੱਲ ਫੀਮ ਨੂੰ ਤੇ ਫੀਮ ਹੋ ਗਈ, ਬੀਅਰ ਹੋ ਗਈ, ਤੇ ਇਹਨੂੰ ਤੇ ਨਸ਼ਾ ਨਹੀਂ ਕਹਿੰਦੇ
ਆਮ ਹੀ ਹੋ ਗਈ ਇਹ ਤੇ, ਇਹਦੇ ਆਮ ਨਸ਼ਾ ਹੋ ਗਿਆ।
ਇਹ ਭਾਜੀ ਸੋਸ਼ਲ ਮੀਡੀਆ ਨੇ ਨਾ ਬੜਾ ਕੰਮ ਖਰਾਬ ਕਰਤਾ।
ਇਹ ਤੇ ਇੱਕ ਕੁੜੀ ਆ ਹੋ ਗਿਆ ਸੋਸ਼ਲ।
ਹਨਾ।
ਹਾਂ, ਹੁਣ ਮੈਡੀਕਲ ਸਟੋਰਾਂ ਦੇ ਵੇਖੋ 15-15 ਸਾਲਾਂ ਦੇ ਜਵਾਕ ਪ੍ਰੈਗੇ ਟਰਮਾਟੋਲ।
ਬੜੀ ਗੱਲ ਨਹੀਂ ਯਾਰ, ਮੇਰੀ ਗੱਲ ਸੁਣੋ, ਇਹ ਫੀਮ ਬੀਅਰ ਨੂੰ ਤੇ ਬੀਅਰ ਤੇ ਨਸ਼ਾ ਨਹੀਂ ਕਹਿੰਦੇ।
ਨਾ ਨਾ।
ਅੱਛਾ ਬੀਅਰ ਕੀ ਹੈ? ਇਹ ਤਾਂ ਹਿੱਲਾਂ ਹੋ ਗਈਆਂ, ਬੀਅਰ ਹੋ ਗਈ।
ਹਾਂਜੀ।
ਯਾਰ ਬੱਚਿਆਂ ਨੂੰ ਤੇ ਬਚਣਾ ਚਾਹੀਦਾ।
ਬੀਅਰ ਵੀ ਭਾਈ ਚਲੋ ਅਲਕੋਹਲ ਤਾਂ ਵਿੱਚ ਜਾਂਦੀ ਆ ਨਾ ਮਰਦੀ ਆ।
ਨਹੀਂ ਨਹੀਂ, ਨਸ਼ਾ ਤੇ ਨਸ਼ਾ ਹੀ ਆ। ਬੀਅਰ ਤੇ ਬੀਅਰ ਤੋਂ ਕੰਮ ਸ਼ੁਰੂ ਹੋਣਾ।
ਹਾਂਜੀ, ਬਿਲਕੁਲ ਬੀਅਰ ਤੋਂ ਹੁੰਦਾ।
ਜਿਹੜਾ 15 ਬੱਚਾ 16-16 ਸਾਲਾਂ ਦਾ ਨਾ, ਉਹਦਾ ਕੰਮ ਚੱਲਦਾ ਹੀ ਬੀਅਰ ਤੋਂ।
ਹਾਂਜੀ।
ਕੋਈ ਨਹੀਂ, ਫੜ ਬੀਅਰ ਫੜ ਲਾ, ਉਹ ਪਾਣੀ ਆ, ਇਹਦਾ ਕੀ ਆ, ਆਹੋ ਆ ਫੜ, ਕੋਈ ਨਹੀਂ ਆ।
ਪਾਣੀ ਆ, ਜੌਆਂ ਦਾ ਪਾਣੀ ਆ, ਗਰਮੀ 'ਚ ਚੰਗੀ ਹੁੰਦੀ ਆ ਏਦਾਂ।
ਤੇ ਉਹ ਜਿੰਨੇ ਬੀਅਰ ਪੀ ਲਈ, ਲੈ ਉਦੋਂ ਤੂੰ ਉਦੋਂ ਪਹਿਲੋਂ ਤੂੰ ਬੀਅਰ ਪੀਂਦਾ ਰਿਹਾ, ਪੈਗ ਲਾ ਅੱਜ।
ਪੈਗ ਲਾ।
ਇਦਾਂ ਹੀ ਕੰਮ ਹੁੰਦਾ ਹੌਲੀ ਹੌਲੀ।
ਬੀਅਰ ਐ ਢਿੱਡ ਜਿਹਾ ਭਰ ਦਿੰਦੀ ਆ, ਉਹ ਤੇ ਮੂਤ ਆਈ ਜਾਂਦਾ, ਇਹਦਾ ਕੀ ਫਾਇਦਾ।
ਆਹੋ ਉਹ ਮੁੜ ਕੇ ਚੱਲ ਪੈਂਦਾ ਕੰਮ ਤੇ।
ਹਾਂ, ਕੰਮ ਚੱਲ ਪੈਂਦਾ।
ਚਲੋ ਪੁੱਤ ਛੱਡੋ ਮੇਰਾ ਪੁੱਤ, ਆਇਓ ਭੁੱਖੀ ਭੁੱਖੀ।
ਹਾਂਜੀ, ਪ੍ਰੈਗਿਆਂ ਦਾ ਕਹਿੰਦੇ ਸੀ ਉਹ ਬਹੁਤ ਜ਼ਿਆਦਾ ਚੱਲਣ ਦੇ ਨਾ ਰੀਲਾਂ ਵੀ।
ਉਹ ਚੱਲਣ ਦੇ ਜਿੱਦਾਂ ਮੂਸੇ ਵਾਲਾ ਤੇ ਚੱਲਦਾ ਉਦਾਂ ਚੱਲਦਾ।
ਆਹ ਰੀਲ 'ਚ ਵੀ ਨਾ ਕਿੰਨੀ ਗਲਤ ਗੱਲ ਚੱਲ ਹੋਣ ਦੀ ਸਾਰੇ ਪਾਸੇ।
ਨਾ ਹੈਗੀ
ਹੋਰ ਕਿਹੜਾ ਰਹਿ ਗਿਆ ਵੀਰ?
ਨਹੀਂ। ਹੁਣ ਪਤਾ ਕੀ ਚੱਕਰ ਹੈ, ਜਿਹੜੇ ਨਿੱਕਾ ਨਿੱਕਾ ਯੂਥ ਹੈ ਨਾ, ਉਹਨੂੰ ਨਸ਼ਾ ਲਾਉਣਾ ਚਾਹੀਦਾ ਮਿਹਨਤ ਦਾ।
ਹਾਂਜੀ। ਬਿਲਕੁਲ ਭਲਵਾਨ ਜੀ।
ਮਿਹਨਤ ਦਾ ਨਹੀਂ ਨਸ਼ਾ ਹੈਗਾ। ਆਪਣੇ ਪਹਿਲੀ ਤੇ ਗੱਲ ਹੈ, ਪਹਿਲ ਆਧਾਰ ਤੇ ਆਪਾਂ ਨੂੰ ਜਿਸ ਤਰ੍ਹਾਂ ਪਿੰਡ ਦੇ ਵਿੱਚ ਗਰਾਊਂਡਾਂ ਛੱਡਣੀਆਂ ਚਾਹੀਦੀਆਂ।
ਹਾਂਜੀ।
ਗਰਾਊਂਡਾਂ ਤੇ ਕੋਈ ਛੱਡਦਾ ਨਹੀਂ ਹੈ। ਗਰਾਊਂਡਾਂ ਨੂੰ ਪਲੇਅਰਾਂ ਨੂੰ ਜਿਸ ਤਰ੍ਹਾਂ ਨਿੱਕਾ ਯੂਥ ਹੈ ਉਹਨੂੰ ਸਪੋਰਟਸ ਲਈ ਕੱਢਣਾ ਚਾਹੀਦਾ।
ਹਾਂਜੀ।
ਜਿਹੜਾ ਬੱਚਾ ਤੇ ਜਿੰਮ ਦੀ ਆਦਤ ਪਾ ਗਿਆ ਜਾਂ ਗਰਾਊਂਡ ਦੀ ਰਨਿੰਗ ਦੀ ਦੂਜਾ, ਉਹ ਨਹੀਂ ਇਹ ਬੰਨੇ ਲੱਗਦਾ।
ਹਾਂਜੀ।
ਜਿਹੜੇ ਲੱਗਦੇ ਆ ਨਾ ਬੱਚੇ ਕਈ ਵਾਰ ਸਕੂਲ ਕਾਲਜਾਂ ਤੋਂ ਲੱਗਦੇ ਆ, ਜਿਨ੍ਹਾਂ ਦੀ ਰਹਿਣੀ ਸਹਿਣੀ ਜੀ ਉਦਾਂ ਦੀ ਹੋ ਜਾਂਦੀ ਆ।
ਹਾਂਜੀ। ਹਾਂਜੀ।
ਹੁਣ ਜੇ 10 ਬੰਦਿਆਂ ਦਾ ਬੱਚਿਆਂ ਦਾ ਟੋਲਾ ਹੋਊਗਾ ਨਾ 16-17 ਸਾਲਾਂ ਦੀ ਏਜ ਦੇ ਵਿੱਚ, ਉਹਨਾਂ ਨੇ ਹੀ ਗਲਤ ਹੋਣਾ ਵਾ, ਉਹਨਾਂ ਨੇ ਹੀ ਗਲਤ ਬੰਨੇ ਲੱਗਣਾ।
ਹਾਂਜੀ। ਹਾਂਜੀ।
ਸਕੂਲ ਆਪਾਂ ਨੂੰ ਸਕੂਲ ਇਹੋ ਜਿਹਾ ਮਾਹੌਲ ਦਿੰਦਾ ਵਾ, ਸਕੂਲ ਦੇ ਵਿੱਚ ਗੇਮਾਂ ਹੋਣ ਨਾ, ਸਕੂਲ ਦੇ ਵਿੱਚੋਂ ਹੀ ਬੱਚੇ ਨੇ ਨਿਕਲਣਾ। ਅਸੀਂ ਵੀ ਹੁਣ ਸਕੂਲ ਦੇ ਵਿੱਚੋਂ ਹੀ ਨਿਕਲੇ ਹਾਂ।
ਹਾਂਜੀ।
ਅਸੀਂ ਸਕੂਲ ਦੇ ਵਿੱਚੋਂ ਨੈਸ਼ਨਲ ਕਬੱਡੀ ਖੇਡ ਕੇ ਮੁੜ ਕੇ ਇੱਧਰਲੇ ਬੰਨੇ ਆ ਗਏ।
ਹਾਂਜੀ।
ਹੁਣ ਸਕੂਲ ਦੇ ਵਿੱਚ ਵੱਧ ਤੋਂ ਵੱਧ ਖੇਡਾਂ ਚਾਹੀਦੀਆਂ, ਜਿਹੜੇ ਸਕੂਲ ਦੇ ਵਿੱਚੋਂ ਹੀ ਬੱਚੇ ਨਿਕਲ ਕੇ ਸਪੋਰਟਸ ਵੱਲੇ ਆਉਣ।
ਹਾਂਜੀ।
ਅੱਗੇ ਜੂਨ ਹੁੰਦੀ ਹੁੰਦੀ ਸੀ, ਜੂਨ ਜੀ ਕਰਾਉਂਦੇ ਨਹੀਂ ਹੁੰਦੇ ਖੇਡਾਂ, ਆਪਾਂ ਜੂਨ ਦੇ ਵਿੱਚ ਖੇਡਦੇ ਹੁੰਦੇ, ਜੂਨ ਖੇਡਾਂ ਸਾਰੇ ਹੁਣ ਉਹ ਹੁੰਦੀਆਂ ਹੀ ਹੁੰਦੀ ਨਹੀਂ, ਬੜੀ ਮੇਰੇ ਹਿਸਾਬ ਨਾਲ ਘੱਟ ਹੁੰਦੀ ਹੈ ਜਾਂ ਹੁੰਦੀ ਹੈ।
ਸਪੋਰਟਸ ਮੀਟ ਆਂਹਦੇ ਹੁੰਦੇ, ਹਾਂ।
ਅੱਗੇ ਸਕੂਲਾਂ ਨੂੰ ਇੱਕ ਦੂਜੇ ਦੇ ਸਕੂਲਾਂ ਦੇ ਉੱਤੇ ਚਿੜ ਮੱਚਦੀ ਹੁੰਦੀ ਸੀ ਵੀ ਐਰਕੀ ਮੇਰੇ ਸਕੂਲ ਨੇ ਜਿੱਤਣਾ ਵਾ।
ਹਾਂਜੀ।
ਜਿਹੜਾ ਵਾਲੀਬਾਲ ਹੋ ਗਿਆ, ਫੁੱਟਬਾਲ ਹੋ ਗਿਆ ਜਾਂ ਦੌੜ ਹੋ ਗਈ, ਵੀ ਐਰਕੀ ਸਾਡੇ ਸਕੂਲ ਨੇ ਕੁਛ ਨਾ ਕੁਛ ਜਿੱਤਣਾ। ਤੇ ਹੁਣ ਤੇ ਹੈਗਾ ਹੀ ਨਹੀਂ ਕੁਛ, ਬੱਚੇ ਨਾ, ਆਹੋ, ਸਾਰਾ ਹੀ। ਹਾਂ, ਤੇ ਹੁਣ ਜੇ ਬੱਚਿਆਂ ਨੂੰ ਆਪਾਂ ਬਚਾਉਣਾ ਵਾ ਤੇ ਸਕੂਲ ਤੋਂ ਹੀ, ਮੁੱਢਲੀ ਸਹਾਇਤਾ ਤੋਂ ਹੀ ਆਪਾਂ ਨੂੰ ਚੁੱਕਣਾ ਪੈਣਾ ਵਾ ਸਪੋਰਟਸ।
ਹਾਂਜੀ।
ਤੇ ਹੁਣ ਜਿਹੜਾ ਬੰਦਾ ਗਲਤ ਬੰਨੇ, ਜੇ ਕੋਈ ਗੈਂਗਸਟਰ ਬਣਦਾ ਜਾਂ ਉਦਾਂ ਬਣਦਾ ਜਾਂ ਜਿੱਦਾਂ ਮਰਜ਼ੀ, ਉਹ ਬੰਦੇ ਇਸ ਬੰਨੇ ਜਾਂਦੇ ਜਦੋਂ ਛੋਟੇ ਹੁੰਦੇ, ਛੋਟੀ ਏਜ 'ਚ ਹੀ ਜਾਂਦਾ ਹਰ ਕੋਈ।
ਹਾਂਜੀ।
ਬੰਦਾ ਜਿਹਦੀ ਮੱਤ ਛੋਟੀ ਹੈ ਨਾ, ਬੱਚੇ ਦੀ ਮੱਤ ਆ ਵੀ 16-17 ਸਾਲਾਂ ਵਾਲੇ ਬੱਚੇ ਨੇ ਵਿਗੜਨਾ।
ਹਾਂਜੀ।
15 ਤੋਂ, 16 ਤੋਂ ਲੈ ਕੇ 17 ਸਾਲਾਂ ਦਾ। ਤੇ ਜਿਹੜਾ 21-22 ਦਾ ਹੋ ਗਿਆ, 23 ਦਾ ਹੋ ਗਿਆ, ਉਹ ਨਹੀਂ ਵਿਗੜਦਾ। ਉਹ ਸੰਭਲ ਜਾਂਦਾ। ਜਦੋਂ ਛੋਟਾ ਬੱਚਾ, ਉਹਨੇ ਹੀ ਲੱਗਣਾ ਕਿਸੇ ਨਾ ਕਿਸੇ ਬੰਨੇ, ਬਸ ਉਹਨੂੰ ਸੋਝੀ ਨਹੀਂ ਹੋਣੀ।
ਹਾਂਜੀ।
ਨਵਾਂ ਖੂਨ ਹੋਣਾ ਤੇ ਉਹ ਜਦੋਂ ਮਾਰਦਾ ਬਾਲਾ ਤੇ ਫਿਰ ਉਹਨੇ ਕਿਸੇ ਨਾ ਕਿਸੇ ਬੰਨੇ ਤੇ ਕੱਢਣਾ ਹੀ ਆ।
ਹਾਂਜੀ।
ਆਹ ਚੀਜ਼ ਹੋ ਜਾਂਦੀ ਹੈ। ਬਾਕੀ ਹੁਣ ਮੈਡੀਕਲ ਨਸ਼ਾ ਵੀ ਜ਼ਿਆਦਾ ਹੋ ਗਿਆ।
ਹਾਂਜੀ।
ਵੇਖੋ ਵੇਖੀ ਜ਼ਿਆਦਾ ਕਰੀ ਜਾਂਦੇ। ਹੁਣ ਜਦੋਂ ਬੱਚੇ ਸਕੂਲ ਦੇ ਨਾ, ਜਿੱਦਾਂ ਮਰਜ਼ੀ ਉਹ ਫੀਮ ਤੇ ਹੁਣ ਆਮ ਹੋਈ ਫਿਰਦੀ ਆ, ਇੱਕ ਸਟੋਰੀਆਂ, ਇੱਕ ਗਾਣੇ ਉਹੋ ਜਿਹੇ, ਸਾਰਾ ਕੁਝ ਉਹੋ ਜਿਹਾ, ਮਾਹੌਲ ਹੀ ਉਹੋ ਜਿਹਾ ਹੋ ਗਿਆ।
ਹਾਂਜੀ।
ਪਰ ਇਹ ਤੋਂ ਬਚਣਾ ਚਾਹੀਦਾ। ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਚਾਹੀਦਾ ਵੀ ਅਸੀਂ ਕਿਹਦੇ ਵਰਗਾ ਬਣਨਾ, ਪਲੇਅਰ, ਕਿਹੜਾ ਪਲੇਅਰ ਬਣਨਾ, ਹਨਾ, ਵੀ ਏਦਾਂ ਉਹਨਾਂ ਨੂੰ ਫੋਲੋ ਰੱਖਣਾ ਚਾਹੀਦਾ ਕਿ ਆਹ ਮੇਰਾ ਆਹ ਫੇਵਰੇਟ ਪਲੇਅਰ ਆ, ਮੇਰਾ ਫਲਾਨਾ ਫੇਵਰੇਟ ਪਲੇਅਰ ਆ, ਉਹਦੇ ਵੱਲ ਨੂੰ ਸੋਚਣ ਤੇ ਫੇਰ ਹੀ ਕੁਛ ਨਾ ਕੁਛ ਕਰਨਗੇ।
ਹੁਣ ਤਾਂ ਭਾਈ ਇਹ ਟੀਚਾ ਜੇ ਆਂਦੇ ਕੀ ਕਰਨਾ, ਬਾਹਰ ਚੱਲ ਜਾਂਗੇ ਬਸ। ਇਹ ਨਹੀਂ ਆਂਦੇ ਕੋਈ ਆਹ ਕਰਨਾ।
ਤੇ ਬਾਹਰ ਵੀ ਧੱਕੇ ਹੀ ਆ, ਬਾਹਰ ਕੀ, ਬਾਹਰ ਕੁਰਸੀ ਤੇ ਬਹਿ ਕੇ ਖਾ ਲੈਣਾ।
ਧੱਕੇ ਆ।
ਪੁੱਛਿਆ ਜਿੰਨੇ ਛਿੱਤਰ ਪੈਂਦੇ ਨਾ। ਬਰਾਂਟੇ ਤੇ ਮੇਰੇ ਹਿਸਾਬ ਨਾਲ ਐਡੀ ਤਕੜੀ ਚੀਜ਼ ਸੀ ਨਾ ਬਰਾਂਟੇ, ਉਹਦੇ 'ਚ ਰੰਗ ਹੁੰਦੇ ਲਹੂ ਰੰਗਾ, ਖੱਟਾ, ਚਿੱਟਾ। ਜਿਹੜਾ ਚਿੱਟਾ ਚਿੱਟਾ ਹੁੰਦਾ ਸੀ ਨਾ, ਚਿੱਟਾ ਦੂਜੇ ਪੰਜ ਪੰਜ ਛੇ ਛੇ ਬਰਾਂਟੇ ਦੇ ਕੇ ਚਿੱਟਾ ਲਈਦਾ ਸੀ। ਤੇਰੇ ਤੋਂ ਚਿੱਟਾ ਹੈਗਾ ਈ, ਦੇ ਦੇ, ਆ ਲੈ ਲੈ ਯਾਰ ਪੰਜ। ਉਹ ਕਈਆਂ ਨੂੰ ਗੱਲਾਂ, ਕਈਆਂ ਨੂੰ ਸਮਝ ਆਉਣੀ ਆ, ਜਿਹੜੇ 90, 99, 88 ਵਾਲੇ ਨਾ, ਉਹਨਾਂ ਨੂੰ ਇਹ
ਆਏ ਨਾ ਜਦੋਂ ਤੁਸੀਂ ਘਰੇ ਆਏ, ਮੁੰਡੇ ਆਪਣੇ ਨੂੰ ਵਿਖਾਊਂਗਾ, ਐੜੀਆਂ ਦੀਆਂ ਦੋ ਤਿੰਨ ਬਾਲਟੀਆਂ ਭਰ ਕੇ ਰੱਖੀਆਂ ਨੇ।
ਉਹ ਤੇ ਨਿੱਕਾ ਨਾ ਚਲੋ ਸਾਡੇ ਵਾਲੀ ਪੀੜ੍ਹੀ, ਜਿਹੜੀ ਆਪਾਂ ਆਪਣੀ ਪੀੜ੍ਹੀ ਹੈ ਨਾ, ਹਾਂਜੀ। ਉਹ ਹੀ ਹੁਣ ਕਿਹੜਾ ਖੇਡਦਾ ਬਰਾਂਟੇ?
ਉਹਨੇ ਬੜੀਆਂ ਬਾਲਟੀਆਂ ਭਰ ਕੇ।
ਆ ਜਦੋਂ ਸਾਡੇ ਵਾਲੀ ਆ ਨਾ, 2002 ਤੋਂ ਬਾਅਦ।
ਆਪਣੇ ਨਾ ਬਿੱਟਾ ਨਹੀਂ ਆਪਣਾ, ਉਹ ਤੋਂ ਮੈਂ ਰੁਪਈਏ ਦੇ ਲੈਂਦਾ ਰਿਹਾ ਬਰਾਂਟੇ, ਬਰਾਂਟੇ ਦੇ ਦੇ ਮੁੱਲ।
ਮੁੱਲ ਦੇ ਦੇ।
ਆਹੋ। ਆਪਾਂ ਉਹ ਪਲਾਸਟਿਕ ਦੀ ਬੋਤਲ ਭਰੀ ਦੀ ਹੁੰਦੀ ਸੀ।
ਉੱਥੋਂ ਤੇ ਮੁੱਲ ਬੜੇ ਲਏ ਬਰਾਂਟੇ ਮੈਂ।
ਥੱਲੇ ਨੱਪਦੇ ਹੁੰਦੇ ਸੀ।
ਸਾਡਾ ਇੱਕ ਗਵਾਂਢੀ ਹੁੰਦਾ ਸੀ ਦੀਪਾ, ਦੀਪਾ, ਉਹ ਆਪਣਾ ਸੂਏ ਵਾਲਾ। ਆਹੋ। ਉਹਨਾਂ ਕਹਿਣਾ ਸ਼ਾਮਾਂ ਨੂੰ ਕਹਿਣਾ ਪੀਟਾ ਖੇਡੋ, ਤੇ ਸ਼ਾਮਾਂ ਨੂੰ ਅਸੀਂ ਬਹਿ ਜਾਣਾ ਲਾ ਕੇ ਵੀ ਹੁਣ ਨਹੀਂ ਅਸੀਂ ਖੇਡਣਾ, ਹੁਣ ਨਾ ਲੁੱਟ ਮਾਈ ਪੈ ਜਾਣੀ, ਖੋਹ ਮਾਈ ਪੈ ਜਾਣੀ ਹੁਣ ਸ਼ਾਮਾਂ ਨੂੰ, ਹਨਾ। ਉਹਨਾਂ ਨੇ ਪੀਟਾ ਪੀਟਾ ਰੱਖ ਲੈਣਾ, ਪੀਟੇ ਦੇ ਵਿੱਚ ਰੱਖ ਲੈਣਾ। ਉਹਨੇ ਨਾ ਹੌਲੀ ਜਿਹੀ ਚਾਦਰ ਫੜ, ਲੋਈ ਫੜ, ਭੱਜ ਕੇ ਜਾ ਕੇ ਵਿੱਚੋਂ ਫੜ ਕੇ ਜਿਉਂ ਨਿਕਲਣਾ ਹੀ ਘਰ ਨੂੰ, ਜਿਉਂ ਭੱਜਣਾ ਹੀ ਘਰ ਨੂੰ।
ਖੋ ਖੇਡਦੇ ਹੁੰਦੇ ਸੀ ਬਾਂਦਰ ਕਿੱਲਾ।
ਸਾਡੇ ਹੱਥੇ ਵੀ ਆਏ ਨੇ ਇੱਕ ਦੋ, ਅਸੀਂ ਵੀ ਫੜ ਲੈਣੇ।
ਫੜ ਲੈਣੇ ਖੋਹ ਬਾਈ।
ਬਾਂਦਰ ਕਿੱਲੇ ਵਾਲਾ ਬੜਾ ਛਿੱਤਰ ਵੜਦਾ ਹੁੰਦਾ।
ਹੁਣ ਫੋਨਾਂ ਚੋਂ ਨਹੀਂ ਵੇਲ ਹੈਗਾ।
ਹੁਣ ਖੇਡਾਂ ਰਹਿ ਨਹੀਂ ਗਈਆਂ ਉਹ ਹੈਗੇ ਹਾਂ ਖੇਡ।
ਖੇਡਾਂ ਹੈਗੀਆਂ ਵਾ, ਖੇਡਾਂ ਦਾ ਨਹੀਂ ਚੱਕਰ, ਸਮਾਂ ਬਦਲ ਗਿਆ।
ਨਹੀਂ ਨਹੀਂ, ਖੇਡਾਂ ਵੀ ਹੈਗੀਆਂ ਪਰ ਸਾਰੇ ਹੁਣ
ਲਓ ਜੀ, ਫੋਟੋਆਂ ਖੇਡੀਆਂ ਕਿ ਨਹੀਂ? ਫੋਟੋਆਂ ਦੇ ਵੀ
ਸਾਰਾ ਕੁਝ ਚੱਲ ਗਿਆ, ਸਮਾਂ
ਆਪਦੇ ਜਵਾਕਾਂ
ਰਿਵਾਜ ਚੱਲਦਾ ਹੁੰਦਾ।
ਫੋਨਾਂ ਦਾ ਵਿੱਚ ਪੈ
ਆਹੋ, ਵੀ ਚੱਲਦਾ ਹੁੰਦਾ ਸੀ
ਇਹ
ਗਿਆ ਨਾ
ਇੱਕ ਉਹ
ਵੀ ਗੱਲ ਹੈਗੀ ਜੇ,
ਪੰਗਾ।
ਚੋਰ ਚੋਰ ਆ ਜਾ ਚੋਰ ਰਾਤ ਨੂੰ।
ਫੋਨਾਂ ਦਾ ਤੇ ਪੈ ਗਿਆ ਏ। ਕਈ ਆਪਦੇ ਘਰਾਂ ਦੇ ਆਪਦੇ ਜਵਾਕਾਂ ਨੂੰ ਘਰੋਂ ਬਾਹਰ ਕੱਢ ਕੇ ਵੀ ਨਹੀਂ ਖੁਸ਼।
ਨਹੀਂ, ਕੱਢ ਕੇ ਨਹੀਂ ਕੋਈ।
ਹਾਂ ਹਾਂ ਹਾਂ, ਕਿਉਂਕਿ ਬਾਹਰ ਦਾ
ਹੁਣ ਏਦਾਂ ਕਹੀ ਜਾਂਦੇ ਇਹਨੂੰ ਮਿੱਟੀ ਤੋਂ ਇਨਫੈਕਸ਼ਨ ਹੋ ਜਾਂਦੀ ਹੈ।
ਉਹ ਗੱਲ ਉਦਾਂ ਭਲਾ ਕੀ ਚੱਕਰੀ, ਉਦੋਂ ਤੇ ਆਪਾਂ ਹੈਗੇ ਹਾਂ ਤਿੰਨ ਤਿੰਨ, ਇੱਕ ਜਣਾ ਇੱਕ ਜੇ ਚੱਲ ਵੀ ਜਾਂਦਾ, ਦੋ ਤੇ ਹੈਗੇ ਸੀ ਨਾ ਪਿੱਛੇ।
ਐਨਵਾਇਰਮੈਂਟ ਨਹੀਂ ਸਹੀ। ਹਾਂ ਹਾਂ।
ਦੋ ਦੇ ਆਹ ਕਰੇ ਕੀ ਬੰਦਾ ਵੀ।
ਹੁਣ ਹੈਗਾ ਹੀ ਕੱਲਾ ਕੱਲਾ, ਤੇ ਉਹਨੂੰ ਕੀ ਕੋਈ ਘਲਾਵੇ ਕਿਸੇ ਬੰਨੇ।
ਬਾਹਰ ਦਾ ਐਨਵਾਇਰਮੈਂਟ ਇੰਨਾ ਖਰਾਬ ਕਿ ਕੀ ਜਵਾਕ ਨੂੰ ਬਾਹਰ ਕੱਢਣਗੇ।
ਆਹੋ, ਇਹੋ ਤੇ ਚੱਕਰ ਆ ਨਾ ਹੁਣ।
ਤੇ ਉਹਨੇ ਭੈਣ ਦਾ ਯਾਰ ਕੋਈ ਇੱਧਰੋਂ ਆ ਗਿਆ, ਇੱਧਰੋਂ ਸਮਾਨ ਫੜਾ, ਕੋਈ ਇੱਧਰੋਂ ਆ ਗਿਆ।
ਉਦੋਂ ਦੇ ਪਤਾ ਨਹੀਂ ਕੀ ਕੋਈ ਕੁੜੀ ਹਵਾ ਕਰਦੇ ਰਹੇ, ਕਦੀ ਕਿਤੇ ਨਿਕਲ ਜਾ, ਕਦੀ ਕਿਸੇ ਬੰਨੇ ਨਿਕਲ ਜਾ। ਹੁਣ ਤੇ ਉਹ ਗੱਲਾਂ ਨਹੀਂ ਰਹੀਆਂ।
ਉਦੋਂ ਸਾਈਕਲ ਦਾ ਕਿੰਨਾ ਚਾਅ ਹੁੰਦਾ ਸੀ
ਸਾਈਕਲ
ਹੁਣ ਨੀ ਕਿਸੇ ਨੂੰ ਸਾਈਕਲ ਦਾ ਚਾਅ ਹੁੰਦਾ, ਜਿਹੜੀ ਘਰੇ ਗੱਡੀ ਹੁੰਦੀ ਉਹਦਾ ਹੀ ਹੁੰਦਾ ਸਾਰਿਆਂ ਨੂੰ।
ਪਹਿਲੇ ਸਾਈਕਲ ਦਾ।
ਆ ਮੈਨੂੰ ਮੈਂ ਅੱਗੇ ਕਹਿੰਦਾ, ਮੈਂ ਕਿਹਾ ਵੀ ਆਪਾਂ ਕੈਂਚੀ ਤੋਂ ਸ਼ੁਰੂ ਕੀਤਾ ਇਹ ਸਾਈਕਲ, ਤੇ ਹੁਣ ਕੈਂਚੀ ਤੋਂ ਕਿਉਂ ਨਹੀਂ ਸਾਈਕਲ ਕਰਦੇ?
ਹੂੰ।
ਹੁਣ ਤੇ ਨਿੱਕਿਆਂ ਨਿੱਕਿਆਂ ਤੋਂ ਸਾਈਕਲ ਆ।
ਸਾਈਕਲ
ਆਹ
ਉਦੋਂ ਆਪਣੇ ਘਰੇ ਹੁੰਦਾ ਹੀ ਸਾਈਕਲ ਵੱਡਾ ਸੀ
ਵੱਡਾ
ਹਾਂ ਹਾਂ ਹਾਂ
ਤੇ ਆਪਾਂ ਤਾਂ ਕੈਂਚੀ ਸਿੱਖਦੇ ਰਹੇ ਆ।
ਹੁੰਦਾ ਸੀ।
ਤੇ ਜੇ ਵੱਡਾ ਨਿੱਕਾ ਸਾਈਕਲ ਹੁੰਦਾ ਤੇ ਆਪਾਂ ਨੂੰ ਕੈਂਚੀ ਚਲਾਉਣ ਦੀ ਕੀ ਲੋੜ ਸੀ?
ਹਾਂ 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 ਹਾਂ
ਕੈਂਚੀ
ਹੁਣ
ਉਹ ਕੈਂਚੀ
ਚਲਾਉਣਾ ਹੀ ਨਹੀਂ ਆਇਆ।
ਪਹਿਲਾਂ ਤਿੰਨਾਂ ਟਾਇਰਾਂ ਵਾਲਾ ਹੁੰਦਾ।
ਤੇ ਆਪਾਂ ਤਾਂ ਚਲਾਉਂਦੇ ਰਹੇ, ਸਾਈਕਲ ਵੱਡਾ ਹੀ, ਆਪਾਂ ਨਿੱਕੇ ਹਾਂ, ਆਪਾਂ ਨੂੰ ਕੈਂਚੀ ਜਾਚ ਆ ਜਾਣੀ ਤੇ ਆਪਾਂ ਭੈਣ ਚੋ ਟੌਰ ਮਾਰਨਾ। ਮੈਨੂੰ ਕੈਂਚੀ ਜਾਚ ਹੀ, ਤੇ ਜਿਹੜੀ ਉਤਲੀ ਜਾਚ ਆ ਜਾਂਦੀ ਸੀ ਨਾ ਸਾਰੇ ਸਾਈਕਲ ਵਾਲੀ, ਤੇ ਪਤਾ ਨਹੀਂ ਆਪਾਂ ਕੀ ਸੋਚਦੇ ਵੀ ਕੀ ਜਾਚ ਆ ਗਈ ਆ, ਹਨਾ?
ਹਾਂ।
ਤੇ ਇਹ ਆਪਾਂ ਹੀ ਗੱਲਾਂ ਸਿੱਖੀਆਂ, ਦੂਜਿਆਂ ਨੇ ਨਹੀਂ ਸਿੱਖੀ ਵੇਖੀਆਂ ਇਹ।
ਸਮਾਂ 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 ਭਲਵਾਨ ਜੀ, ਸਮਾਂ ਸਮਾਂ।
ਹੂੰ।
ਹੁਣ ਕਿਹਨੇ ਕੈਂਚੀ ਜਾਚ ਸਿੱਖਣੀ? ਹੁਣ ਤੇ ਨਿੱਕਿਆਂ ਜਿਹੇ ਨੂੰ ਤਿੰਨ ਤਿੰਨ ਟਾਇਰਾਂ ਵਾਲੇ ਆਪਾਂ ਸਾਈਕਲ ਲੈ ਦਿੰਦੇ ਆ ਵੀ ਤੂੰ ਇੱਧਰ ਵੀ ਨਹੀਂ ਡਿੱਗਣਾ, ਇੱਧਰ ਵੀ ਨਹੀਂ ਡਿੱਗਣਾ,
ਉਹਨਾਂ ਨੂੰ ਸਪੋਰਟ ਲੱਗੀ ਹੁੰਦੀ ਆ।
ਆਹ
ਹਾਂ।
ਹਨਾ? ਉਦੋਂ ਤੇ ਕੁੜੀਆਂ ਸਾਈਕਲ ਦੀ ਕਈ ਵਾਰ ਕਿੱਲੀ ਜੀ ਨਹੀਂ ਵੱਜ ਜਾਂਦੀ, ਪੈਂਡਲ ਨਹੀਂ ਹੁੰਦਾ ਤੇ ਉਹਦੀ ਕਿੱਲੀ ਜੀ ਹੁੰਦੀ ਸੀ ਕੱਲੀ ਤਿੱਖੀ ਜੀ, ਉਹ
ਹਾਂ,
ਹੂੰ ਹੂੰ।
ਹੀ ਬੜੀ ਵੱਜੀ ਹੋਣਾ ਪੈਰਾਂ 'ਚ ਲੋਕਾਂ ਦੇ ਅੱਜ।
ਬੜੇ ਗਿੱਟੇ ਛਿੱਲੇ ਉਹਨੇ।
ਹਾਂ, ਉਹਨੇ ਬੜਾ ਛਿੱਲਿਆ ਸੀ ਲੋਕਾਂ ਨੂੰ। ਹੁਣ ਅੱਡੀ ਆ ਜਾਣੀ ਆ।
ਜਾਂ ਅੱਡੀ ਆ ਜਾਣੀ, ਅੱਡੀ ਉਹ ਬੜੀ
ਹਾਂ,
ਤੇ ਉਹ ਜਿਹੜੀ ਆਪਾਂ ਬ੍ਰੇਕ ਲਾਉਣੇ ਨੇ ਛਿੱਤਰ ਨਾਲ।
ਜਾਨ ਕੱਢਦੇ
ਜਾਂ ਚੈਨ ਚ ਪੈਂਟ ਅੜਦੀ ਰਹੀ ਉਹ, ਚੈਨ ਚ
ਅੱਗੇ ਟਾਇਰ ਦਾ ਰੱਖ ਕੇ।
ਉਹ ਵੀ ਆ।
ਪੈਂਟ।
ਹੂੰ।
ਪੈਂਟ ਤੇ ਜਾਂ ਕੁੜੇ ਚੈਨ ਢਿੱਲੀ ਹੋਣੀ ਤੇ ਉਹ ਵਿੱਚ ਅੰਦਰ ਵਾਰ ਕੁੜੀ ਇਹ ਚੱਕੇ ਤੇ ਫਸ ਜਾਣੀ ਚੈਨ।
ਹਾਂ, ਉਹ ਹੈ ਨਾ, ਹਾਂ
ਉਹ ਕੁੜੀ ਆ ਖਿੱਚ ਖਿੱਚ ਕੇ ਉਹਨੂੰ ਕੱਢਣੀ ਵਿੱਚੋਂ ਚੈਨ। ਉਹ ਗੱਲਾਂ ਹੁਣ ਕਿੱਥੋਂ ਸਮਾਂ ਹੁਣ, ਸਹੀ ਗੱਲ, ਉਹ ਪਛਾਣ ਹੁਣ ਜ਼ਮਾਨਾ ਜਿਹੜਾ ਜਿਉਂ ਜਿਉਂ ਬਦਲਦਾ ਜਾਂਦਾ।
ਕੁੜੀ ਆ ਕਹਿਣਾ ਮੈਂ ਥੱਲੇ ਨਹੀਂ ਉਤਰਨਾ, ਕਿੱਦਾਂ ਮੈਂ ਤੁਰੇ ਤੁਰੇ ਜਾਂਦੇ ਨੂੰ ਚੈਨ ਪਾ ਦੂੰ।
ਹੁਣ ਬੜੀਆ ਚੈਨ ਕਵਰ ਪਾਇਆ ਹੁੰਦਾ, ਜੋ ਚੈਨ ਮਾੜਾ ਢਿੱਲਾ ਜਿਹਾ ਮਿਸਤਰੀ।
ਤੁਰੇ ਤੁਰੇ ਜਾਂਦੇ ਨੂੰ ਐ ਲਮਕ ਕੇ ਜਾਂ ਥੱਲੇ ਇਕੱਠੇ ਜਿਹੇ ਹੋ ਗਏ ਤੇ ਤੁਰੇ ਤੁਰੇ ਜਾਂਦੇ ਨੂੰ ਚੈਨ ਪਾ ਕੇ ਤੇ ਫੇਰ ਭਜਾ ਦੇਣਾ। ਉਹ ਗੱਲਾਂ ਨਾ ਉਹ ਨਹੀਂ ਹੁਣ ਜਵਾਕਾਂ ਨੇ ਕਿੱਥੇ ਸਿੱਖਣੀ।
ਸਾਰਾ ਕੰਮ ਹੀ ਫੋਨ ਦਾ ਜੇ ਇਹਦੇ ਪਿੱਛੇ।
ਨਹੀਂ, ਹੁਣ ਨਹੀਂ, ਹੁਣ ਔਖਾ ਹੋ ਗਿਆ ਕੰਮ।
ਹੂੰ।
ਹੋਈ ਰੈਡੀ ਭਿੰਦਿਆ।
ਭਲਵਾਨ ਜੀ, ਮੈਂ ਤਾਂ ਆਖਣ।
ਥੱਕ ਜਾਂਦਾ ਯਾਰ ਰੋਜ਼ ਖੇਡ ਖੇਡ ਕੇ ਨਾ। ਅੱਜ ਨਹੀਂ ਕੰਡ ਨਹੀਂ ਕਰਦਾ। ਅੱਜ ਪੱਬਿਆ ਹੋ ਜਾਊ ਕਾਇਮ ਆਪਣਾ ਤੇ ਅੱਜ ਟਾਈਮ ਪਾਸ ਜੀ ਨਾਲ ਮੈਂ ਉੱਥੇ ਜਾ ਕੇ ਚੱਲ ਗਿਆ, ਚੱਲ ਗਿਆ। ਪਹਿਲੋਂ ਨਹੀਂ ਮੈਂ ਕਹਿ ਸਕਦਾ ਕੁਛ।
ਕਿੱਥੇ ਰੱਖੇ ਭਲਵਾਨ ਜੀ?
ਉੱਥੇ ਜਾ ਕੇ ਜੇ ਗੁੱਸਾ ਗਾਸਾ ਚੜ ਗਿਆ ਗਰਾਊਂਡ ਵੇਖ ਕੇ ਤੇ, ਪਰ ਅਜੇ ਐਨਰਜੀ ਲੈਵਲ ਬੜਾ ਡਾਊਨ ਜੀ।
ਰੈਸਟ ਮੰਗਣ ਡਿਆ ਸਰੀਰ। ਭਲਕੇ ਵੀ ਹੈ ਨਾ ਮੈਚ ਆਪਣੇ ਤੋਂ?
ਪਰਸੋਂ ਰੈਸਟ ਮਿਲ
2 ਦਿਨ? ਚੱਲ ਵਧੀਆ।
8 ਤੇ 9 ਦਾ ਰੈਸਟ, ਮੁੜ ਕੇ ਫੇਰ 3 ਦਿਨ ਲਗਾਤਾਰ ਹੀ।
Kabaddi Puria.
ਆਓ ਵੱਜਦੇ ਵੀ ਐ ਤੇ ਨਾਲ ਰਹਿੰਦੇ ਵੀ ਐ। ਪਿਆਰ ਆ ਕਹਿੰਦੇ ਫਰੰਦੀਪੁਰੀਆ ਗੋਪੀ ਦੇ ਨਾਲ ਇਹਨਾਂ ਭਰਾ ਬਖਸ਼ੀ ਹੋਈ ਐ। ਵਾਹਿਗੁਰੂ ਨੂੰ ਧਿਆਉਂਦਾ ਹੈ, ਰਾਹ ਤੱਕਦੇ Frandipuria, Frandipuria, ਆ Frandipuria, Frandipuria, Frandipuria.
ਆਹ ਸਿਰਾ ਲੱਗ ਗਿਆ।
ਕਿ ਮਾਝੇ ਵਾਲਾ ਭਾਊ ਨੀ ਉਹ ਕੈਂਚੀ ਕੂੰਚੀ ਮਾਰਦਾ, ਮਾਝੇ ਵਾਲਾ ਭਾਊ ਨੀ ਉਹ ਕੈਂਚੀ ਕੂੰਚੀ ਮਾਰਦਾ।
1000 ਦਾ ਹੋਵੇਗਾ। ਅਗਲੀ ਰੇਡ ਸੇਵਕ ਹੈ ਨੌਜਵਾਨ, ਕੰਦੋਵਾਲੀ ਪਿੰਡ ਹੈ। ਆਓ ਸਾਹਮਣੇ Frandipuria ਗੋਪੀ, ਹਿਮਾਲਿਆ ਪਰਬਤ ਕਬੱਡੀ ਦਾ ਮੱਲੀ ਪਰਿਵਾਰ ਦਾ ਫਰਜ਼ਾਨਾ ਸਮੇਂ। ਆਹ ਦੂਜੇ ਪਾਸੇ ਕੰਦੋਵਾਲੀ ਸੇਵਕ ਬਿਕਰਮਜੀਤ ਸਿੰਘ ਕੋਚ ਦਾ ਚੰਡਿਆ ਹੋਇਆ ਕਿ ਪੱਟੂ ਲੱਗਦਾ ਚੰਡਿਆ ਕਿਸੇ।
ਇਹ ਧਰਤ ਮੇਰੇ ਪੰਜਾਬ ਦੀ ਇੱਥੇ
ਸ਼ੇਰ ਹੀ ਪੈਦਾ ਹੁੰਦੇ ਨੇ, ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਨੇ। ਲਓ ਸਾਹਮਣੇ ਅਮਨ ਝੰਡੇਰਾਂ ਵਾਲਾ ਪੁਲਸੀਆ ਕਬੱਡੀ ਪਾਉਣ ਲਈ ਵਧਿਆ ਹੋਇਆ। ਅੱਜ ਪੈਣਗੀਆਂ ਕਬੱਡੀਆਂ ਤੇ ਵੇਖੂ ਸਾਰਾ ਜੱਗ ਜੀ। ਮਾਰ ਮਾਰ ਧੌਲਾਂ ਕਿਹੜੇ ਕੱਢਣਗੇ ਅੱਗ ਜੀ, ਕੌਣ ਕਿੰਨੇ ਪਾਣੀਆਂ 'ਚ ਪਤਾ ਜਾਣਾ ਲੱਗ ਜੀ। ਸਾਹਮਣੇ Frandipuria, ਪਰ ਨੰਬਰ ਅਮਨ ਝੰਡੇਰਾਂ ਵਾਲਾ। ਤਿੰਨ ਰੇਡਾਂ 1500 ਦੀਆਂ, ਇੱਕ ਪੈ ਗਈ, ਦੋ ਬਾਕੀ ਨੇ ਬੱਬਰ ਸ਼ੇਰ ਦੀਆਂ। ਲਓ ਸਾਹਮਣੇ ਦੇਖਦੇ ਆ, ਆਹ ਮੁੰਡਾ ਝੰਡੇਰਾਂ ਵਾਲਾ ਅਮਨ ਹੈ, ਦੂਜੇ ਪਾਸੇ Frandipuria, ਆਹ ਟੱਕਰ ਸਿਰੇ ਦੀ ਆ, ਇਹ ਬੱਬਰ ਸ਼ੇਰ ਭਿੜਦੇ ਆ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਕਿ ਗੁਰਦੁਆਰਾ ਮੜ੍ਹਾ ਸਾਹਿਬ ਦਾ ਮੇਲਾ, ਆਹ ਬੱਲੇ ਬੱਲੇ ਅਮਨ ਕਰਵਾ ਗਿਆ। ਆਹ ਸਵਾਦ ਆ ਕਬੱਡੀ ਦਾ।
ਕਬੱਡੀ ਸੁੰਦਾ ਸਾਹਿਬ, ਲਾਸਟ ਕਬੱਡੀ 1500 ਦੀ ਆ ਸ਼ੇਰੇ ਮੀਰਾ ਕੋਟੀਏ ਦੀ, ਹਰਪ੍ਰੀਤ ਢਿੱਲੋਂ ਵੱਲੋਂ ਤੇ ਨਾਲ ਅਰਮਾਨ ਢਿੱਲੋਂ ਵੱਲੋਂ ਫਰੰਦੀਪੁਰੀਏ ਦਾ। ਇੱਕੋ, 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 1000 ਦਾ।
ਵੀ ਮੀਰਾ ਕੋਟੀਏ ਸ਼ੇਰੇ ਦੀ ਅਗਲੀ 3000 ਦੀ ਹੋਣੀ ਐ। ਆਹ ਨੋਟਾਂ ਵਾਲੀਆਂ ਮਸ਼ੀਨਾਂ।
3000 ਦਾ ਜੱਫਾ, 3000, ਪਰ ਨੰਬਰ।
Brisbane Australia, Harpreet Singh ji Dhillon Italy, Satnam Singh, ਨਾਲ ਸਾਡੇ ਸਤਨਾਮ ਸਿੰਘ ਜੀ ਤੇ ਅਰਮਾਨ ਸਿੰਘ ਜੀ, ਅਬੀਰਾਜ ਸਿੰਘ ਜੀ, ਧੰਨਵਾਦ ਸਾਰੇ ਭਰਾਵਾਂ ਦਾ। ਸੰਦੀਪ ਸਿੰਘ ਤੇ ਜਸ਼ਨਦੀਪ ਸਿੰਘ ਜੀ ਭੰਗੂ ਇਟਲੀ, ਨਾਲ ਸਾਡੇ ਸਾਗਰਪ੍ਰੀਤ ਸਿੰਘ ਹੇਰ।
ਚਾਰ ਚਾਰ ਤੇ ਚੌਵਾਂ ਰੇਡਾਂ 'ਚ ਕਿਹੜੇ ਉੱਥੇ ਮੱਲ ਬਣ ਜਾਣੇ। ਉਹ ਤਾਂ ਮੈਂ ਕਹਿੰਦਾ ਮਾਲਵੇ ਦੀ ਕਬੱਡੀ ਏਦਾਂ ਦਾ ਸਿਸਟਮ ਹੁੰਦਾ ਜਾਂਦਾ ਵੀ ਆਪਣਾ ਮਾਝੇ ਨਾਲ ਦੀ ਰੀਸ ਨਹੀਂ। ਹਾਂ, ਉੱਥੇ ਹੁਣ ਮੰਨ ਕੇ ਚੱਲੋ ਟੈਲੈਂਟ ਬੜਾ ਬੱਚਿਆਂ 'ਚ, ਬੜੇ ਵਧੀਆ ਬੱਚੇ ਬਣਨ ਵਾਲੇ ਆ, ਪਰ ਰੇਡਾਂ ਤੇ ਜ਼ਿਆਦੀਆਂ ਦੇਣ। ਹਾਂ, ਖੇਡਣ ਤੇ ਪੈਸੇ ਵੀ ਦੇਣ, ਪੈਸੇ ਕੋਲੋਂ ਲੈ ਲੈਂਦੇ ਆ, ਐਂਟਰੀ ਭਰ ਲੈਂਦੇ ਦੂਜਾ, ਉਹ ਬੜਾ ਔਖਾ ਕੰਮ ਹੁੰਦਾ।
ਦੇਖੋ
ਗੱਲਾਂ ਕਰੋ।
ਕਿਹਦੇ ਕੋਲ ਬੈਠੇ ਸੀ ਹੈ? ਦੱਸੋ, ਕਿੱਥੇ ਬੈਠੇ ਸੀ?
ਮੌਲਾ ਹੀ ਸ਼ੇਰ ਉਹਦਾ।
ਹਾਂ।
ਬੱਚਾ ਚਾਹੀਦਾ ਵੀ ਏਦਾਂ ਦਾ ਬੇਫੇਰਾ ਯਾਰ।
ਹੂੰ।
ਹਾਂਜੀ।
ਜਾਣਾ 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 ਦਾਦੂ ਜਾਓ ਜਾਓ।
ਦਾਦੂ। ਇੱਕ ਜਿਹੜਾ ਆਪਾਂ ਨੂੰ ਉਦੋਂ ਮਿਲਿਆ ਸੀ ਚੌਂਕ 'ਚ, ਤੁਸੀਂ ਜਿਹਨੂੰ ਕਿਹਾ ਸੀ ਮੈਨੂੰ ਜਾਣਦਾ ਹੁੰਦਾ, Gopi Frandipuria.
ਹਾਂ, ਨਹੀਂ ਉਹ।
ਹਰੇਕ ਉਹਦੇ ਮੋਬਾਈਲ ਆ।
ਸਾਡਾ ਏਡਾ ਵੀ ਜਵਾਕ ਆ ਦੂਜੇ ਨਾਲ ਦੇ ਦਾ।
ਉਹ ਜਿਹੜਾ ਛੋਟਾ ਜਿਹਾ ਉਦੋਂ ਭੱਜਿਆ ਫਿਰਦਾ।
ਦਾ ਆ, ਉਹਨੂੰ ਨਾ ਗਜਾਇਆ ਹੀ ਫੋਨ ਤੇ, ਮੈਂ ਉਹਨੂੰ ਫੋਨ ਨਾ ਆਪ ਨੂੰ ਅਜੇ ਤੱਕ ਫੋਨ ਨਹੀਂ ਫੜਾਇਆ।
ਰਾਤੀ ਕਰਾ ਲਿਆ ਜੀ।
ਇੱਕ ਤਰ੍ਹਾਂ ਦਿਨ ਵਧੀਆ ਚੜ੍ਹਿਆ ਜੀ, ਵੇਖੋ ਤੁਹਾਡੇ ਸਾਰਿਆਂ ਨਾਲ ਦਰਸ਼ਨ ਹੋ ਗਏ।
ਉਹਨਾਂ ਫੋਨ ਹੀ ਚਲਾਈ ਫੋਨ ਹੀ ਚਲਾਈ ਉਹਨਾਂ ਨੇ।
ਦੂਰੋਂ ਆਏ ਸਾਰੇ।
ਪਹੁੰਚ ਗਏ ਦਫ਼ਤਰੇ, ਪਹੁੰਚ ਗਏ ਦਫ਼ਤਰੇ।
ਆਪਾਂ ਵੇਖਾਂਗੇ ਜਿਹੜਾ ਜੰਮਦਾ ਜਵਾਕ ਆ ਨਾ, ਉਹਦੀ ਅਟਰੈਕਸ਼ਨ ਫੋਨ ਨਾਲੋਂ ਜ਼ਿਆਦਾ ਹੁੰਦੀ ਹੈ।
ਫੋਨ
ਐਵੇਂ ਆਪਾਂ ਗੱਲਾਂ ਕਰਦੇ ਰਹਿਣਾ ਐ ਜੋ ਉਹਨੇ ਕਹਿਣਾ ਪਤਾ ਨਹੀਂ ਇਹ ਭੈਣ ਚੀਜ਼ ਕੀ ਆ।
ਯਾਰ ਫੋਨ ਨਾਲ ਕਿਉਂ ਨਹੀਂ ਹੋਣੀ? ਬੱਚਾ ਹੋਣ ਵਾਲਾ ਹੁੰਦਾ, ਮਾਂ ਫੋਨ ਨਹੀਂ ਛੱਡਦੀ ਤੇ ਹੁਣ ਫਿਰ ਬੱਚੇ ਨੇ ਵੀ ਉਦਾਂ ਦਾ ਹੋਣਾ। ਮਾਂ ਕਿਹੜੀ ਕਹਾਣੀਆਂ ਪੜ੍ਹਨ ਡਈ ਆ ਵੀ ਦਲੇਰਾਂ ਦੀਆਂ, ਤੇ ਉਹ ਬੱਚਾ ਉਦਾਂ ਦਾ ਹੋਵੇ, ਮਾਂ ਵੀ ਰੀਲਾਂ ਹੀ ਵੇਖਣ ਡਈ ਆ।
ਇਹ ਬੜਾ
ਇਹ ਰਿਐਲਿਟੀ ਜੀ।
ਨਹੀਂ, ਬੜਾ ਬੜਾ ਇਹ ਚੀਜ਼ ਦਾ ਫਰਕ ਪੈਂਦਾ।
ਇਹ ਹੁਣ ਤਾਂ ਚਲੋ 1.25 ਸਾਲ ਦਾ ਹੋ ਗਿਆ, ਇਹਨੂੰ ਤਾਂ ਨਹੀਂ ਨਾ ਸਿਖਾਇਆ। ਇਹ ਬੜੇ ਚਿਰ ਦਾ ਫੋਨ ਫੋਨ ਕਰਨ ਡਿਆ ਵਾ।
ਭਾਜੀ ਪਤਾ ਕੀ ਚੱਕਰ ਹੁੰਦਾ?
ਕਹਿਣਾ ਵੀ ਨਹੀਂ ਆਉਂਦਾ ਫੋਨ।
ਅੱਗੇ ਪਹਿਲਾਂ ਯੋਧਿਆਂ ਦੀਆਂ ਫੋਟੋਆਂ ਲਾਉਂਦੇ ਸੀ ਕਮਰਿਆਂ 'ਚ ਤੇ ਚੰਗੇ ਬੰਦਿਆਂ ਦੀਆਂ, ਉਹ ਵੇਂਹਦੀਆਂ ਸੀ ਜਨਾਨੀਆਂ। ਚਲੋ ਕੋਈ ਨਾ ਕੋਈ ਸੀਰਤ ਸੂਰਤ ਤੇ ਕਿਸੇ ਦੀ ਜਾਂਦੀ ਸੀ। ਹੁਣ ਤੇ ਨੱਚਦੇ ਆਪਾਂ ਫੋਨਾਂ 'ਚ ਵੇਖੀ ਜਾਂਦੇ ਤੇ ਉਹ ਹੀ ਬਣਨਾ ਵਾ। ਯੋਧੇ ਤੇ ਆਪਾਂ ਬਣਨੋਂ ਰਹੇ ਹੁਣ।
ਕੱਲਾ ਕੱਲਾ ਦਾ ਨਿਆਣਾ ਹੋ ਗਿਆ, ਕੱਲਾ ਰਹਿੰਦਾ ਉਹ ਬੰਦਾ ਉਹ ਡਿਪਰੈਸ਼ਨ ਦੇ ਮਰੀਜ਼ ਹੋ ਗਿਆ ਤੇ ਹੁਣ ਨਾ ਕੋਈ ਚਾਚਾ ਨਾ ਕੋਈ ਤਾਇਆ ਰਹਿ ਗਿਆ ਤੇ ਝੱਟ ਹੀ ਬੰਦਾ ਖਿਝਣ ਲੱਗ ਪੈਂਦਾ। ਹਾਂ, ਜਨ ਸ਼ਕਤੀ ਹੈ ਹੀ ਨਹੀਂ। ਇਹ ਅਸੀਂ ਮੰਨ ਲਓ ਗੱਡੀ ਲੱਗ ਜੇ, ਕੋਈ ਹੋ ਜੇ, ਝੱਟ ਹੀ ਖਿਜੋ ਖਿਚਈਆ ਤੱਕ ਆ। ਕਈ ਵਾਰੀ ਵੀਡੀਓ
ਲੋਕਾਂ ਦੇ ਪੱਲੇ ਕੁਛ ਨਹੀਂ ਹੈਗਾ।
ਆ ਕੇਕ ਕੱਟਣ ਦੇ ਜੀ, ਉਹਨੂੰ ਗੋਲੀ ਮਾਰਤੀ ਫਲਾਣੇ, ਉਹਨੂੰ ਆਹ ਮਾਰਤਾ।
ਦੱਸੋ।
ਜਨ ਸ਼ਕਤੀ ਹੈ ਹੀ ਨਹੀਂ ਮਾਸਾ।
ਹਨਾ, ਗੱਡੀ ਖਿਲਾਰ ਦੋ ਇੱਕ ਮਿੰਟ ਰਾਹ ਤੇ ਪਿੱਛੋਂ ਵੇਖਿਓ ਹਾਰਨ ਤੇ ਹਾਰਨ, ਭਾਵੇਂ ਕਿਸੇ ਨੂੰ ਅੱਗੇ ਪ੍ਰੋਬਲਮ ਹੀ ਆ, ਉਹਨੇ ਇਹ ਥੋੜਾ ਵੇਖਣਾ।
ਹੌਸਲਾ ਰਹਿ ਨਹੀਂ ਗਿਆ।
ਬੰਦੇ ਤੋੜਨਾ।